ਆਓ ਸੰਗਤ ਜੀ, ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਲੇਹ ਲਦਾਖ ਦੇ। ਜਿੱਥੇ ਆਪਾਂ ਪਹੁੰਚੇ ਹਾਂ, ਇਹ ਸਥਾਨ ਹੈ ਜੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਚਰਨ ਛੋਹ ਪ੍ਰਾਪਤ ਧਰਤੀ ਦਾਤਨਸਰ ਗੁਰਦੁਆਰਾ ਸਾਹਿਬ। ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਤਖਤ ਤੇ ਸ਼ੋਭਿਤ ਨੇ। ਆਓ ਤੁਹਾਨੂੰ ਦਰਸ਼ਨ ਕਰਵਾਈਏ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਸ ਗੁਰਦੁਆਰਾ ਸਾਹਿਬ ਦੇ। ਇਹ ਹੈ ਸੰਗਤ ਜੀ ਪੁਰਾਤਨ ਦਰਖਤ। ਇੱਥੋਂ ਦੀ ਕਹਾਣੀ ਇਹ ਹੈ, ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਪ੍ਰਚਾਰ ਕਰਦਿਆਂ ਹੋਇਆਂ ਲੇਹ ਲਦਾਖ ਵਿਖੇ ਆਏ ਤੇ ਉਸ ਵਕਤ ਸੰਗਤਾਂ ਨੇ ਸਤਿਗੁਰਾਂ ਨੂੰ ਬੇਨਤੀ ਕੀਤੀ, ਪਾਤਸ਼ਾਹ, ਇਸ ਇਲਾਕੇ ਦੇ ਵਿੱਚ ਪੱਥਰ ਦੇ ਪਹਾੜ ਹੋਣ ਕਾਰਨ ਸਾਨੂੰ ਆਕਸੀਜਨ ਲੈਣ ਵਿੱਚ ਜਾਂ ਸਾਹ ਲੈਣ ਵਿੱਚ ਬਹੁਤ ਵੱਡੀ ਸਮੱਸਿਆ ਆ ਰਹੀ ਹੈ। ਤੁਸੀਂ ਸਾਧੂ ਜਨ ਓ, ਤੁਸੀਂ ਆਪ ਜੀ ਕਿਰਪਾ ਕਰੋ, ਸਾਨੂੰ ਇੱਥੇ ਕੁਝ ਨਾ ਕੁਝ ਬਰਕਤਾਂ ਦੇ ਕੇ ਜਾਓ। ਉਸ ਵਕਤ ਸਤਿਗੁਰੂ ਜੀ ਦਾਤਣ ਕਰ ਰਹੇ ਸਨ ਤੇ ਸਤਿਗੁਰਾਂ ਨੇ ਦਾਤਣ ਗੱਡ ਕੇ ਆਖਿਆ, ਇਸ ਤੋਂ ਬਾਅਦ ਇਸ ਪੱਥਰਾਂ ਵਾਲੀ ਜਗ੍ਹਾ ਦੇ ਉੱਪਰ ਵੀ ਦਰਖਤ ਹੋਣਗੇ। ਤੇ ਉਸ ਵਕਤ ਇਹ ਵੱਡਾ ਦਰਖਤ ਹੋਇਆ। ਆਪ ਜੀ ਜਿਸ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਇਸ ਅਸਥਾਨ ਦਾ ਨਾਮ ਹੈ ਜੀ ਦਾਤਨਸਰ ਗੁਰਦੁਆਰਾ ਸਾਹਿਬ। ਜੇਕਰ ਆਪ ਜੀ ਲੇਹ ਲਦਾਖ ਟੂਰ ਤੇ ਆਉਂਦੇ ਹੋ ਤੇ ਜ਼ਰੂਰ ਸਤਿਗੁਰਾਂ ਦੇ ਇਸ ਅਸਥਾਨ ਦੇ ਦਰਸ਼ਨ ਕਰਕੇ ਜਾਓ। ਗੁਰਦੁਆਰਾ ਸ਼੍ਰੀ ਦਾਤਨਸਰ ਸਾਹਿਬ, ਬਹੁਤ ਸੋਹਣੀ ਇਮਾਰਤ ਗੁਰਦੁਆਰਾ ਸਾਹਿਬ ਦੀ ਬਣੀ ਹੋਈ ਹੈ। ਦੂਰੋਂ ਦੂਰੋਂ ਸੰਗਤਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ ਆਉਂਦੇ ਨੇ। ਤੇ ਇਹ ਪੁਰਾਤਨ ਜੋ ਦਰਖਤ ਹੈ, ਇਹ ਸਤਿਗੁਰਾਂ ਦੀ ਬਖਸ਼ਿਸ਼ ਦਾਤ ਦਾਤਨ ਦੇ ਨਾਮ ਤੋਂ ਤਿਆਰ ਹੋ ਕੇ ਇਹ ਬੜਾ ਵੱਡਾ ਦਰਖਤ ਬਣਿਆ, ਜਿੱਥੇ ਸਤਿਗੁਰਾਂ ਨੇ ਸੰਗਤਾਂ ਨੂੰ ਬੜੀਆਂ ਸਾਰੀਆਂ ਖੁਸ਼ੀਆਂ ਦੇ ਕੇ ਨਿਵਾਜਿਆ। ਬਹੁਤ ਦੂਰੋਂ ਦੂਰੋਂ ਸੰਗਤ ਦਾਤਨਸਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚ